ਸਭ ਤੋਂ ਵੱਡੀ ਨਿਲਾਮੀ ਮਿੱਤਰੋ ਤਾਂ ਕਿਹਾ ਜਾਂਦਾ ਹੈ ਕਿਉਂਕਿ ਇਸ ਨਿਲਾਮੀ ਦੇ ਵਿੱਚ ਖੇਤੀਬਾੜੀ ਸੰਦ ਸੀਗੇ। ਖੇਤੀਬਾੜੀ ਸੰਦਾਂ ਦੇ ਵਿੱਚ ਇੱਕ ਬੇਲਰ ਵੀ ਸੀਗਾ, ਪਰਾਲੀ ਦੀਆਂ ਗੱਠਾਂ ਬੰਨ੍ਹਣ ਵਾਲਾ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਸੋਹਣੀ ਸਾਫ਼ ਸੁਥਰੀ ਹਾਲਤ ਦੇ ਵਿੱਚ ਸੀ। ਮੈਸ਼ੀਓ ਕੰਪਨੀ ਦਾ। ਇੱਦਾਂ ਲੱਗਦਾ ਜਿਵੇਂ ਕੋਈ ਬਾਹਲੇ ਜ਼ਿਆਦਾ ਸੀਜ਼ਨ ਨਹੀਂ ਚੱਲਿਆ ਹੋਇਆ। ਪਰ ਤੁਹਾਨੂੰ ਦੱਸ ਦਈਏ, ਇਸ ਵਾਰ ਇਹ ਨਿਲਾਮੀ ਦੇ ਵਿੱਚ ਨਹੀਂ ਸੀ। ਇਹ ਕੁਝ ਸੰਦ ਸੀਗੇ ਜਿਹੜੇ ਇਸ ਵਾਰ ਨਿਲਾਮੀ ਦੇ ਵਿੱਚ ਨਹੀਂ ਲਾਏ ਗਏ, ਤੇ ਜਿਹੜੇ ਸੰਦ ਹੋਣਗੇ ਆਪਾਂ ਉਹ ਅਗਲੀ ਵੀਡੀਓ ਹੈ ਜਿਹੜੀ ਉਹ ਪਾਵਾਂਗੇ, ਕਿਹੜੇ ਕਿਹੜੇ ਸੰਦ ਹੈ ਨਿਲਾਮੀ ਦੇ ਵਿੱਚ ਫੇਰ ਆ ਰਹੇ ਨੇ, ਖੇਤੀਬਾੜੀ ਦੇ ਵੀ ਤੇ ਜਾਂ ਹੋਰ ਕਮਰਸ਼ੀਅਲ ਵਹੀਕਲ ਹੈ ਜਿਹੜੇ। ਜੇ ਉਹ ਵੀਡੀਓ ਤੁਸੀਂ ਜਾਣਕਾਰੀ, ਪਤਾ, ਐਡਰੈਸ, ਕਿੱਥੇ ਲੱਗਦੀ ਹੈ ਬੋਲੀ, ਕਦੋਂ ਲੱਗੂ ਜਾਣਨਾ ਚਾਹੁੰਦੇ ਹੋ, ਪਹਿਲਾਂ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਪੇਜ ਨੂੰ ਫੋਲੋ ਕਰ ਲਓ ਤੇ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਾਂ ਜਿਹੜੀ ਨਿਲਾਮੀ ਦੀ ਅਪਡੇਟ ਹੋਊਗੀ ਉਹ ਲੈ ਕੇ ਮਿਲਦੇ ਰਵਾਂਗੇ। ਤੇ ਹੋਰ ਵੀ ਬਾਈਆਂ ਨੂੰ ਦੱਸ ਦਈਏ, ਕਈ ਕਹਿੰਦੇ ਸੀ ਵੀ ਖੋਰ ਹੁੰਦਾ, ਕੂੜਾ ਹੁੰਦਾ, ਟੁੱਟੇ ਹੁੰਦੇ ਸੰਦ, ਇੱਦਾਂ ਦਾ ਕੁਛ ਨਹੀਂ ਹੁੰਦਾ। ਕੀ ਕਹਿ ਸਕਦੇ ਆ ਵੀ ਕਾਫੀ ਟਾਈਮ ਤੋਂ ਖੜ੍ਹੇ ਸੰਦਾਂ ਦੇ ਵਿੱਚ ਟਾਇਰਾਂ ਦੇ ਵਿੱਚੋਂ ਗਰਮੀ ਨਾਲ ਹਵਾ ਨਿਕਲ ਗਈ ਹੋਵੇ, ਨਹੀਂ ਤਾਂ ਬਹੁਤ ਹੀ